ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਤੁਹਾਡੇ ਵਾਸਤੇ 5 ਨਗ ਲੈ ਕੇ ਆਂਦੇ ਆ, ਜਿਨ੍ਹਾਂ ਚੋਂ 2 ਸੂਏ ਸਵਾਏ ਆ ਤੇ ਬਾਕੀ ਗੱਭਣ ਤਿਆਰ ਹੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਹਰਵਿੰਦਰ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
8360606865।
ਠੀਕ ਆ, ਪੰਜ ਨਗ ਆ ਬਾਈ ਅੱਜ?
ਹਾਂਜੀ, ਪੰਜ ਨਗ ਜੀ।
ਕਿੱਧਰੋਂ ਸ਼ੁਰੂ ਕਰਕੇ ਜੀ?
ਉਹ ਇੱਥੋਂ ਹੀ ਕਰ ਲਾ ਵੀਰੇ, ਦੋ ਸੂਈਆਂ ਮੈਂ ਹੁਣੇ ਹੀ ਹਜੇ ਆਵੇ 5-10 ਮਿੰਟ ਹੀ ਹੋਏ ਆ।
ਸੂਆ ਕਿੰਨਵਾਂ ਬਾਈ ਪਰਲੀ ਦਾ ਇੱਕ ਨੰਬਰ ਦਾ?
ਸੂਆ ਵੀਰੇ ਕਿਹਾ ਦਾ ਅਗਲਿਆਂ ਤੀਜਾ ਤੇ ਅਗਲਾ ਮੈਂ ਚੌਥਾ ਮੰਨ ਲੈ, ਤੀਜਾ ਹੈ, ਤੀਜਾ ਹੀ ਆ ਪਰ।
ਕਦੋਂ ਸੂਈ ਹੈ ਜੀ ਇਹ?
ਬਾਈ ਹੁਣੀ ਹਜੇ ਮਿੰਟ ਉਹਨੂੰ 15 ਕੁ ਹੋ ਗਏ ਆ। ਇਹਨੂੰ ਤਾਂ ਤੇਰੇ ਆਵੇ ਖੜੇ ਤੋਂ ਬਸ ਆਈ ਆ।
ਇਹ ਤਾਂ ਹਜੇ ਬੱਚਾ ਕੀ ਦਿੱਤਾ ਉਹਨੇ ਇੱਕ ਨੰਬਰ ਨੇ ਬਾਈ?
ਵੱਛਾ ਆਈ ਵੀਰੇ।
ਠੀਕ ਆ, ਜੇਰ ਜਦੋਂ ਪੈ ਜੂਗੀ ਉਹਦੀ ਵੀਡੀਓ ਮਿਲ ਜੂਗੀ।
ਹਾਂ, ਉਹ ਵੀਡੀਓ ਆਪਾਂ ਦੱਸ ਸਕਦੇ ਹਾਂ ਜੀ।
ਠੀਕ ਆ, ਕਿੰਨਾ ਕੁ ਪਿਆ ਜੂ ਬਾਈ ਦੁੱਧ?
ਦੁੱਧ ਵੀਰੇ ਜਿਵੇਂ ਥਣ ਲੇਵਾ ਲੱਗਾ ਵਹਿੜ ਨੂੰ ਤੇ ਮਾਲਕ ਅਗਲਿਆਂ ਦਾ 18 19 20 ਕਿਲੋ ਹੀ ਦੱਸਿਆ, ਇੰਨਾ ਕੁ ਦੇ ਦੂ 17 18 ਕਿਲੋ।
ਬਾਕੀ ਸੇਵਾ ਤੋਰ ਕੇ ਦਿਖਾ ਦੀ ਵੀਰੇ।
ਸੇਵਾ ਤੇ।
ਸੂਆ ਬਾਈ ਦੇ ਦੱਸਣ ਮੁਤਾਬਕ ਤੀਜਾ ਜੀ। ਬਾਕੀ ਵੀਰੇ ਬਾਈ ਦਾ ਮਾਲ ਸਾਰਾ ਖਰੀਦਿਆ ਹੀ ਹੁੰਦਾ, ਜਿਹੜਾ ਮਰਜ਼ੀ ਮੰਨ ਲਿਆ ਕਰੋ। ਫਿਰ ਕੱਲ ਨੂੰ ਵੀਰ ਕੋਈ ਆ ਕੇ ਕਵੇ ਨਹੀਂ ਆਹ ਏ ਆਹ ਨਹੀਂ, ਉਹਦਾ ਨਹੀਂ ਕੋਈ ਫਾਇਦਾ, ਉਹ ਤੁਸੀਂ ਆਪਦੀ ਸਮਝ ਨਾਲ ਖਰੀਦ ਲਿਓ। ਬੱਚਾ ਮਗਰ ਮੇਲ ਕਾਫ ਆ।
ਮੂੰਹ ਦੱਸ ਦਿੰਦਾ ਵੈਸੇ ਤਾਂ ਵੀਰੇ ਯਾਰ ਗਾਂ ਦਾ ਕਹਿਣ ਵਾਸਤੇ ਆ ਪਤਾ ਲੱਗ ਹੀ ਜਾਂਦਾ।
ਜਿਹੜੇ ਬੰਦੇ ਪਾਰਖੂ ਆ ਉਹਨਾਂ ਨੂੰ ਤਾਂ ਕਹਿਣ ਦੀ ਲੋੜ ਨਹੀਂਗੀ।
ਹਾਂ
ਚਲੋ ਬਾਕੀ ਅਗਲੇ ਨੇ ਆਪਦੀ ਸਮਝ ਨਾਲ ਸੌਦਾ ਕਰਨਾ ਹੁੰਦਾਗਾ।
ਸਮਝ। ਹਾਂਜੀ,
ਬੱਚਾ ਮਗਰ ਇਹਦੇ ਮੇਲ ਆ ਜੀ, ਸੋਹਣਾ ਮੁੱਠੀ ਵਾਲਾ ਥਣ, ਜਿਹੜੇ ਹਿਸਾਬ ਨਾਲ ਤਿਆਰੀ ਆ ਮਾਲਕਾਂ ਨੇ ਦੱਸਿਆ ਬਈ 20 ਕਿਲੋ ਖੁੱਲਾ ਹੀ ਪੈ ਜੂ, ਬਾਕੀ ਸੇਵਾ ਸੰਭਾਲ ਦੇ ਸਿਰ ਤੇ ਆ।
ਤਿਆਰੀ ਵੀ ਵੀਰੇ ਚੰਗੀ ਆ।
ਬਾਕੀ ਐ ਨਾ ਤਾਜੀ ਸੂਈ ਥੋੜਾ ਜਿਹਾ ਸੂਏ ਦਾ ਹੋ ਹੀ ਜਾਂਦਾ, 2 ਕੁਆਂਟਲ ਵਿੱਚੋਂ weight ਨਿਕਲ ਗਿਆ, ਕੇਰਾਂ ਦਾ ਮਾੜਾ ਮੋਟਾ ਹੋਊਗਾ ਹੀ।
ਹਾਂਜੀ ਹਾਂ, ਕੇਰਾਂ ਦਾ ਹੁਣ ਸੂਆ ਆਇਆ ਤੁਹਾਨੂੰ ਪਤਾ ਵੀ। ਹਾਂ, ਉਵੇਂ ਵਹਿੜ ਕੱਦ ਕੁੱਦ ਵਾਲੀ ਆ, ਐ ਨੀ ਗੱਲ ਹੁਣ ਸੂਈ ਕਰਕੇ ਆ ਪੂਰਾ, ਐ ਨੀ ਗੱਲ ਵਜਨ ਵਜਨ ਚੰਗਾ ਜੀ।
ਕੱਦ ਵੈਡ ਵਾਲੀ ਆ, ਹਾਂ ਬਣੀ ਬੁਣੀ ਸੋਹਣੀ ਆ ਹਨਾ।
ਹਾਂ, ਥਾਂ ਥਾਂ ਵੀਰੇ ਓਕੇ ਆ ਜਮਾ, ਹੁਣ ਤਾਂ ਸੂਈ ਆ ਯਾਰ, ਅਗਲਾ ਤਸੱਲੀ ਕਰ ਲੈ, ਗੱਲ ਖਤਮ ਆ।
ਥਣਾ ਥੁਣਾ ਦੀ ਫੁੱਲ ਗਾਰੰਟੀ ਆ ਬਾਈ। ਆਹ ਤਸੱਲੀ ਕਰ ਲੈ, ਸਹੀ ਗੱਲ ਆ।
ਇਹ ਚ ਕੀ ਆ,
ਹੁਣ ਤਾਂ ਵੱਜਣੀਆਂ ਦਾ ਧਾਰਾਂ ਹੀ ਭਲਾ ਕਿਲੋ ਕਿਲੋ ਕੱਢ ਜਾਵੇ ਤਾਂ ਵੀ ਤਸੱਲੀ ਹੋ ਜੂਗੀ, ਵਹਿਮ ਚ ਨਾ ਰਵੇ ਕੋਈ ਵੀਰ ਹਨਾ।
ਧਾਰਾਂ ਹੀ ਆ। ਹਾਂ
ਤੇ ਬਾਈ ਜਾਇਜ਼ ਡਿਮਾਂਡ ਕਰਨੀ ਆਪਾਂ, ਲੈਣੀ ਆ ਜਿਹੜੇ ਉਹੀ।
ਯਾਰ ਵੀਰੇ, ਜਿਵੇਂ ਮੁੱਲ ਕਰਨ ਨੂੰ ਤਾਂ ਭਾਵੇਂ 55 ਕਰੀ ਆ, 50,000 ਦੀ ਵੈੜ ਦੇ ਦਿਆਂਗੇ, ਛੋਟ ਛਾੜ ਕਰ ਦਿਆਂਗੇ, ਐ ਨੀ ਗੱਲ ਕੋਈ।
ਹੋ ਜੂ ਮਾਣ ਤਾਣ। ਠੀਕ ਆ, 50,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਮੁੱਲ ਕਰਾਉਣ ਨੂੰ ਤੁਸੀਂ ਜਿੰਨਾ ਮਰਜ਼ੀ ਕਰਾ ਲਿਓ। 2 ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਵੀਰੇ ਤੀਜਾ ਸੂਆ ਹੀ ਇਹ ਮੰਨ ਲੈ,
ਇਹ ਕਦੋਂ? ਇਹ ਹੁਣੇ ਹੀ ਸੂਈ ਆ। ਇਹਨੇ ਬੱਚਾ ਕੀ ਦਿੱਤਾ?
ਇਹ ਹੁਣ ਹੀ ਥੋੜੇ ਕਾਲੇ ਤੋਂ ਸਵਾ ਕੇ ਵੱਛਾ ਹੀ ਇਹਦੇ ਮਗਰ ਜੀ।
ਠੀਕ ਆ, ਥਣਾ ਦੀ ਹੋਏ ਵੀ ਓਕੇ ਆ ਜੀ।
ਓਕੇ ਹੋਊ ਵੀਰੇ।
ਠੀਕ ਆ।
ਇਹ ਇੰਨਾ ਥੋੜਾ ਜਿਹਾ ਵੈੜ ਜਿਵੇਂ ਆਈ ਕਰਕੇ ਆਪਣੇ ਕੱਲ ਹੀ ਆਈ ਆ।
ਉੱਪਰ ਆਇਆ ਕਰਕੇ ਸੂਪੀ
ਹਾਂ, ਤੇ ਤਾਂ ਕਰਕੇ ਥੋੜਾ ਸੂਬੀ ਨਹੀਂ ਵੈੜ ਨੇ 2-4 ਦਿਨ ਕੱਢ ਵੀ ਜਾਂਦੀ।
2-4 ਦਿਨ ਕੱਢ ਜਾਂ ਨਵੇਂ ਥਾਂ ਆ ਕੇ ਕਰ ਹੀ ਜਾਂਦਾ ਕੇਰਾ ਪਸ਼ੂ, ਕੇਰਾ ਉੱਪਰ ਆ ਜਾ ਕਰ ਹੀ ਜਾਂਦਾ ਜੀ।
ਹਾਂ ਕਰ ਜਾਂਦਾ ਬਸ। ਹਾਂ ਹਾਂ ਕਰ ਜਾਂਦਾ। ਨਹੀਂ ਹਜੇ ਵੈੜ ਦੇ 2 ਦਿਨ ਉਹ ਕਹਿੰਦੇ ਰਹਿੰਦੇ ਸੀਗੇ ਤੇ ਉਹ ਤਾਂ ਕਰਕੇ ਸੂਪੀ ਆ।
ਤੋਰਦੀ ਵੀ ਤੋਰ ਕੇ ਦਿਖਾ ਦੀ ਵੀਰੇ ਇਹ।
ਹਾਂਜੀ
ਬਾਕੀ ਕੋਈ ਵੱਟਾ ਨਹੀਂ, 2 ਦਿਨ ਪਹਿਲਾਂ ਵੀ ਸੂਪੀ, ਕੋਈ ਏਡੀ ਗੱਲ ਨਹੀਂ ਹੁੰਦੀ ਗੀ।
ਹਾਂ, ਉਹ ਜ਼ਿਆਦਾ ਟਾਈਮ ਦਾ ਹੁੰਦਾ, ਚੱਲ ਇੱਕ ਦੋ ਦਿਨਾਂ ਦਾ ਕੋਈ ਗੱਲ ਨਹੀਂ, ਕੋਈ ਉੱਤੇ ਵੀ ਲੈ ਜਾਂਦੇ ਆ, ਕੋਈ ਪਹਿਲਾਂ ਵੀ ਸੂ ਪੈਂਦੇ ਆ।
ਬਾਕੀ ਚੰਗੀ ਚੀਜ਼ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਰੰਗ ਪ੍ਰਿੰਟ ਵੀ ਬਾਈ ਪੂਰਾ ਚੰਗਾ, ਇਹ ਗੱਲ ਤਾਂ ਹੈਗੀ ਆ।
ਰੰਗ ਪ੍ਰਿੰਟ ਵੀ ਚੰਗਾ। ਆ ਬੱਚਾ।
ਬਾਕੀ ਤੁਸੀਂ ਕੁਆਲਿਟੀ ਕੂਲਟੀ ਚੈੱਕ ਕਰ ਹੀ ਸਕਦੇ ਹੋ ਜੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ, ਕੱਟ ਵਾਲਾ ਹਵਾਨਾ, ਰੰਗ ਪ੍ਰਿੰਟ ਪੂਰਾ ਚੰਗਾ ਜੀ। ਇਹਨੇ ਵੀ ਬੱਚਾ ਮੇਲ ਹੀ ਦਿੱਤਾ ਵੀਰੇ। ਜੇਰ ਦੀ ਦੋਨਾਂ ਦੀ ਤੁਹਾਨੂੰ ਵੀਡੀਓ ਮਿਲ ਜੂ, ਬਾਈ ਕੋਲੋਂ ਲੈ ਲਿਓ ਤੁਸੀਂ ਵੀਡੀਓ। ਬਾਕੀ ਥਣਾ ਥੁਣਾ ਦੀ ਫੁੱਲ ਗਾਰੰਟੀ, ਹੁਣ ਤਾਂ ਸੂਇਆ ਸਵਾਇਆ ਪਸ਼ੂ ਆ, ਆਪਦੇ ਚਾਹੇ ਚੈੱਕ ਕਰਕੇ ਲੈ ਜੇ। ਤੇ ਬਾਈ ਇਹਦਾ ਛੋਟਾ ਜਿਹਾ ਭਾਅ ਜਾਇਜ਼ ਜਿਹੜੇ ਲੈਣੇ ਹੀ ਆ।
ਯਾਰ ਵੀਰੇ ਮੁੱਲ ਕਰਨ ਨੂੰ ਤਾਂ 65 ਕਰ ਦਿੰਦੇ। ਹਾਂ ਨਾ 58,000 ਦੀ ਦੇ ਦੇਣੀ ਆ ਬਾਈ।
58,000 ਦੀ।
ਹਾਂ।
58,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਵਿੱਚੋਂ ਥਣ ਭਾਂਡਾ, ਥਣ ਊਂ ਵੀ ਨਾ ਕੰਨੀਆਂ ਤੇ ਲੱਗੇ ਵੇ ਆਏ ਨੇ ਬਈ।
ਥਣ ਲੇਵਾ ਬਹੁਤ ਸੋਹਣਾ ਵੇਖ ਪੂਰਾ, ਹਾਂ, ਵਿੱਚ ਲੱਗਾ, ਐ ਨਹੀਂਗਾ ਵੀ ਨੇੜੇ ਜਿਹੇ ਨੀ ਲੱਗਾ।
ਵੱਜੂਗਾ। ਹਾਂ ਬਈ, ਕਾਂਟੀ ਪੈਂਦੀ ਫਿਰੂ ਜਾਂ ਵਿੱਚ ਵੱਜੀ ਜਾਊਗਾ। ਚਾਰੇ ਗੁੱਠਾਂ ਦੇ ਥਣ ਲੱਗੇ।
ਵਜਨ ਵਜਨ ਵਹਿੜ ਦਾ ਪੂਰਾ ਚੰਗਾ ਹੈਗਾ, ਐ ਨੀ ਗੱਲ ਵੀ ਹਲਕੀ ਆ। ਸਾਰਾ ਗੱਲ।
ਬਾਕੀ ਚੈੱਕ ਕਰ ਸਕਦੇ ਤਾਂ ਪੱਲੜ ਤਾਂ ਦਿੱਤਾ ਹੁੰਦਾ ਜੀ,
ਜੇਰ ਜੂਰ ਪੈ ਜਾਂਦੀ ਆ ਪੂਰੇ ਵਜਨ ਚ।
ਢਾਕੀ ਦੇਈ ਕਿਉਂਕਿ ਹਵਾ ਜੀ ਚੱਲਦੀ ਆ ਥੋੜੀ ਜੀ, ਠੰਡ ਦਾ ਮੌਸਮ ਆ।
ਠੰਡ ਦਾ ਮੌਸਮ।
ਕਿੰਨੇ ਮੁੱਲ ਦੱਸਿਆ ਸੀ ਬਾਈ?
ਯਾਰ ਮੁੱਲ ਕਰਾਉਣ ਦਾ ਆਪਾਂ ਜਿੰਨਾ ਮਰਜ਼ੀ ਤੈਨੂੰ 65 ਕਰ ਦਈਏ, 58,000 ਦੀ ਦੇ ਦੇਣੀ ਆਪਾਂ।
ਠੀਕ ਆ, 58,000 ਦੀ ਬਾਈ ਕਹਿੰਦਾ ਦੇ ਦਾਂਗੇ। ਵਿੱਚ ਉਹਦੇ ਵੀ ਚਲੋ ਆਏ ਗਏ ਦਾ ਮਾਣ।
ਚਲੋ ਛੋੜ ਛੱਪਾ ਦਾ ਅਸਰ ਬੰਦਾ ਆਇਆ ਕਰਨਾ ਹੀ ਪੈਂਦਾ।
ਉਹ ਤਾਂ ਕਰਨਾ ਹੀ ਪੈਂਦਾ।
ਐ ਨਹੀਂ ਅਗਲਾ ਕਹੇ ਬਾਹਲਾ ਫਰਕ ਨਹੀਂ ਕੋਈ
ਸੌ ਨਹੀਂ ਪਾਈ ਜਾਣੀ ਬਾਈ, ਜਿੰਨੇ ਮੰਗ ਲਏ ਆਪਾਂ ਉਨੇ ਹੀ ਦੇਣੇ ਆ, ਹਨਾ।
ਹਾਂਜੀ।
ਤੇ ਅੱਗੇ ਬਈ 3 ਨੰਬਰ ਕਿਹੜੀ ਦਿਖਾ ਗਿਆ?
ਜਿਹੜੀ ਮਰਜ਼ੀ ਛੋਟੀ ਜਰਸੀ ਦਿਖਾ ਲਾ ਵੀਰੇ।
ਕਈ ਯਾਰ ਨਾ ਥੋੜੇ ਬਜਟ ਵਾਲੇ ਵੀਰ ਹੁੰਦੇ ਆ ਬਈ, ਨਾਰਮਲ ਜੀ ਛੋਟੀ ਜੀ ਹਾਈਟ ਆ ਇਹਦੀ, ਸੂਆ ਕਿੰਨਵਾਂ ਜੀ?
ਸਾਫ ਸੁਥਰੀ ਬਹੁਤ ਆ, ਦੁੱਧ ਜਿਵੇਂ ਆਪਾਂ ਦਰਮਿਆਨਾ ਪਊ ਓਨਾ ਕੱਢ ਜਾਣਾ ਇਹਨੇ।
ਸਮੇਂ ਬੜੀ ਆ ਨਾ ਸਮਾਂ ਕਿੰਨਾ ਕੁ ਲੈਂਦੀ ਆ?
ਇਹਦਾ। ਸਮਾਂ ਬਸ ਕੋਈ 2-4 ਦਿਨ।
2-4 ਦਿਨ।
ਹਾਂਜੀ।
ਠੀਕ ਆ, ਥਣਾ ਥੁਣਾ ਦੀ
ਥਣਾ ਇਹਦਾ ਵੀਰੇ ਓਕੇ ਆ, ਥਣ ਲੱਗਾ ਬਹੁਤ ਸੋਹਣਾ ਵਹਿੜ ਦਾ, ਵੇਖੀ ਤੂੰ ਮਗਰ ਹੋ ਕੇ ਆਪ ਹੀ ਤੈਨੂੰ ਦੱਸੂ ਵੀਡੀਓ 'ਚ।
ਠੀਕ ਆ। ਸੋਹਣਾ ਮੁੱਠੀ ਵਾਲਾ ਥਣ, ਕੱਟ ਵਾਲਾ ਥਣ ਭਾਂਡੇ ਦੀ ਸਾਫ ਆ ਵੀਰੇ।
ਲੇਵਾ ਵੇਖਣ ਵਾਲੇ ਵਹਿੜ ਦਾ ਕਿੰਨਾ ਚੰਗਾ ਲੱਗਾ।
ਹਾਈਟ ਚਾਹੇ ਤੁਸੀਂ ਛੋਟੀ ਮੰਨ ਕੇ ਆ ਜਾਓ, ਪਰ ਆਏ ਆ ਨਾ ਅੱਧੀ ਕੁ ਟੋਕਰੀ ਨਾਲ ਰੱਜ ਜਾਣਾ ਇਹਨੇ।
ਹਾਂ।
ਇਹਨੂੰ ਕਿਹੜਾ ਬਾਹਲੀ ਖੇਚਲ ਦੀ ਲੋੜ ਪੈਣੀ ਆ, ਦੁੱਧ ਪਿਆਊ ਮੱਝਾਂ ਵਰਗਾ, ਚੰਗੀ ਫੈਟ ਵਾਲਾ।
ਮੱਝਾਂ ਵਰਗਾ ਵੀਰੇ।
ਤੇ ਭਾਅ ਇਹਦਾ ਵੀ ਫਿਰ ਓਡਾ ਕੀ ਕਰਦੀ ਬਈ, ਛੋਟਾ ਜਿਹਾ ਜਮਾਂ ਹੀ।
ਯਾਰ ਮੁੱਲ ਕਰਾਉਣ ਦਾ ਵੀਰੇ ਜਿੰਨਾ ਮਰਜ਼ੀ ਕਰੀ ਜਾਂਦੇ। ਬਸ 45,000 ਦੀ ਦੇ ਦੇਣੀ ਆਪਾਂ।
ਇਹ?
ਹਾਂ।
ਹੋ ਜੂ ਮਾੜਾ ਮੋਟਾ?
ਹਾਂ, ਮਾਣ ਤਾਨ ਕਰਦੇ।
ਠੀਕ ਆ। ਅੱਗੇ ਨਗ ਨੰਬਰ ਆ ਗਿਆ ਬਈ 4 ਆਪਣਾ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜਾ ਸੂਆ ਹੀ ਸੂੰਦੀ ਆ, ਇਹ ਵੀ 5-6 ਦਿਨਾਂ ਦੀ ਕੱਚੀ ਆ, ਹਫ਼ਤੇ ਦੇ ਅੰਦਰ ਬਾਹਰ ਦੀ।
ਹਫ਼ਤੇ ਦੇ ਅੰਦਰ ਬਾਹਰ ਦੀ, ਠੀਕ ਆ।
ਹਾਂਜੀ।
ਥਣਾ ਦੀ ਓਕੇ ਆ ਜੀ?
ਓਕੇ ਵੀਰੇ, ਹਾਂ।
ਕੀ ਮੁੱਲ ਬਾੜੀ ਹੈ ਜੀ? ਤੋਰ ਕੇ ਦਿਖਾ ਦੀ ਨਾਲ ਦੀ ਨਾਲ ਇਹਦੀ, ਨਾਲ ਹੀ ਮੁੱਲ ਬਾੜੀ ਦੱਸਦੀ ਇਹਦੀ।
ਛੋਟਾ ਜਿਹਾ ਭਾਅ ਹੀ ਆਪਾਂ ਇਹਦਾ ਕਰਨਾ, ਕਿਉਂਕਿ ਹਨਾ ਦਿਨ ਲੈ ਜੂਗੀ, ਅੱਜ ਤੁਸੀਂ ਲੈ ਜਾਓਗੇ ਤਾਂ ਵੀਰੇ ਚਾਰ ਪੈਸੇ ਸਾਂਭਣ ਵਾਲੀ ਚੀਜ਼ ਬਣ
ਵੀਰੇ ਭਾਵੇਂ ਵੇਚਣ ਵਾਲਾ ਲੈ ਜੇ, ਦੋ ਪੈਸੇ ਦੇਊਗੀ ਅਗਲੇ ਨੂੰ,
ਦੇਊਗੀ ਗੱਲ ਕੋਈ। ਕਿਉਂਕਿ ਅੱਜ ਤਾਂ ਫਿਰ ਕੱਚੀ ਦਾ ਮੁੱਲ ਲੈਣਾ ਨਾ, ਜੇ ਆਪਣੇ ਕੋਲ 4 ਦਿਨ ਖੜੀ ਰਹਿ ਗਈ, ਉਹ ਸੇਵਾ ਸੰਭਾਲ ਆਪਾਂ ਲੈ ਲੈਣੀ ਆ। ਸੇਵਾ ਸੰਭਾਲ ਤਾਂ ਫਿਰ ਲੈਣੀ ਆ।
ਅੱਜ ਆਪਾਂ ਹਾਂ ਨਾ 43,000 ਦੀ ਦੇ ਦੇਣੀ।
ਅੱਜ?
ਅੱਜ, ਹਾਂ।
ਕੱਲ ਨੂੰ ਸਾਂਭ ਕੇ ਵੇਚਾਂਗੇ
ਫੇਰ ਅਗਲੇ ਆਪਦੀ ਵੀਰੇ ਤੈਨੂੰ ਪਤਾ ਸਫਾਈ
ਫਿਰ ਉਹਦੇ ਦੀ ਡਿਮਾਂਡ ਹੋਊਗੀ। ਜੇ ਕੋਈ ਸਾਂਭ ਕੇ ਵੇਚਾਂਗੇ, ਥਣ ਥੁਣਾਂ ਦੀ ਓਕੇ ਹੋਊਗੀ।
ਹਾਂਜੀ।
ਮੰਨ ਲਓ ਕਈ ਵਾਰ ਚਲੋ ਚਾਰ ਪੈਸੇ ਰਲਾਉਣ ਵਾਲੀ ਚੀਜ਼ ਬਣ ਜਾਂਦੀ, ਕਿਉਂਕਿ ਬਈ ਸੰਭਾਈ ਦਾ ਖਰਚਾ ਤਾਂ ਅਗਲਿਆਂ ਨੇ ਲੈਣਾ ਹੀ।
ਥਣ ਥੁਣ ਬਹੁਤ ਚੰਗਾ ਲੱਗਾ ਵੀਰੇ।
43,000 ਦੀ ਬਾਈ?
43,000 ਦੀ ਵੀਰੇ।
ਠੀਕ ਆ। ਇੱਕ ਹੋਰ ਜਰਸੀ ਆ ਬਾਈ ਕੋਲੋਂ ਜਿਹੜੀ 5 ਨੰਬਰ ਆ, ਇਹਦਾ ਸੂਆ ਕਿੰਨਾ ਕਿੰਨਾ ਕੁ ਸਮਾਂ ਕੱਢਦੀ ਆ ਜੀ?
ਇਹ ਵੀਰੇ ਦੂਜਾ ਸੂਆ ਸੂੰਦੀ ਆ। ਸਮਾਂ ਇਹ ਵੀ ਹਫਤਾ ਕੁ, 10 ਦਿਨ, ਹਫਤਾ ਇਹਨਾਂ ਲੈ ਜੂਗੀ।
ਠੀਕ ਆ।
ਹਾਂਜੀ।
ਤੋਰ ਦੀਂ ਵੀਰੇ ਵੀ। ਰੰਗ ਪ੍ਰਿੰਟ ਕਰਮ ਵਾਲੀ ਦਾ ਇਹਦਾ ਵੀ ਪੂਰਾ ਚੰਗਾ, ਤੁਹਾਡੇ ਸਾਹਮਣੇ ਆ, ਸੋਹਣਾ ਮੁੱਠੀ ਵਾਲਾ ਥਣ।
ਜਾਤ ਜੂਤ ਵੀਰੇ ਬਹੁਤ ਚੰਗੀ ਇਹਦੀ ਵੀ ਪੂਰੀ।
ਜਾਤ ਦੇ ਪੱਖ ਤੋਂ ਪੂਰੀ ਥਣ ਕੱਲਾ ਕੱਲਾ ਨਿਖੜਵਾਂ।
ਪੂਰੀ ਚੰਗੀ ਆ।
ਜਿਹੜੇ ਦਿਨ ਹੁੰਦੇ ਆ ਬਈ, ਉਹ 2 ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਜੇ
ਆਹ ਪਸ਼ੂ ਵੀਰੇ ਗਾਂਹ ਆਇਆ ਹੁੰਦਾਗਾ ਵੀ ਚਲੋ ਆਪਾਂ ਜਿਵੇਂ ਮਾਲਕਾਂ ਨੇ ਦੱਸਿਆ, ਜਿਵੇਂ ਦੱਸਿਆ ਆਪਾਂ ਉਹ ਕਹਿ ਦੇਣਾ ਦਾ ਕੋਈ ਪਸ਼ੂ 2 ਦਿਨ ਉੱਤੇ ਵੀ ਘਰੇ ਪਸ਼ੂ ਦਾ ਨਹੀਂ ਪਤਾ, ਕਈ ਵਾਰ ਲੈ ਜਾਂਦਾ 5-7 ਦਿਨ।
ਬਾਕੀ ਯਾਰ ਬਾਈ ਜੇ 4 ਦਿਨ ਲੈ ਵੀ ਜਾਊ ਤਾਂ ਤਿਆਰ ਹੀ ਕੋਈ ਇਹਦੇ ਚ ਗਲਤ ਤਾਂ ਮਾੜੀ ਗੱਲ ਤਾਂ ਹੈ ਨਹੀਂ, ਤਿਆਰ ਹੀ ਹੋਊਗੀ।
ਤਿਆਰ ਹੀ ਹੋਣਾ, ਹਾਂ।
ਜੇ 4 ਦਿਨ ਚਲੋ ਵੱਧ ਲੈ ਜੂ, ਹੁਣ ਰੱਬ ਨੂੰ ਤਾਂ ਕੋਈ ਮਿਲ ਕੇ ਨਹੀਂ ਆਇਆ, ਪਸ਼ੂ ਦੇ ਸਿਰ ਤੇ ਆ। ਜੇ ਮਾਲਕਾਂ ਨੇ ਹਫਤਾ ਕਹਿ ਤਾ ਆਪਾਂ ਹਫਤਾ ਕਹਿ ਦੇਣਾ, ਜੇ ਅਗਲੇ ਨੇ 10 ਦਿਨ ਕਹਿ ਤਾ 10 ਦਿਨ ਕਹਿ ਦੇਣੇ।
ਜਿਵੇਂ ਉਹਨਾਂ ਡੱਬੀ ਵਹਿੜ ਆ, ਉਹ ਰਹਿੰਦੇ ਸੀ 5-4, 2-3 ਦਿਨ, ਤੇ ਚਲੋ ਆ ਜਾਏ ਪਊ ਦੂਜੇ ਥਾਂ ਆ ਕੇ ਸੂ ਵੀ ਪੈਂਦਾ।
ਤੇ ਇਹਦੀ ਜਾਇਜ਼ ਜੀ ਡਿਮਾਂਡ?
ਇਹ ਵੀਰੇ ਹਾਂ ਨਾ 50,000 ਦੀ ਦੇ ਦਿਆਂਗੇ।
ਇਕੱਠੀਆਂ ਲੈ ਜੇ ਬਾਈ ਕੋਈ?
ਮਾਣ ਤਾਨ ਕਰ ਦਿਆਂਗੇ, ਕੋਈ ਗੱਲ ਨਹੀਂ।
ਇਹ 50,000 ਦੀ ਦੇ ਦਾਂਗੇ। ਚੰਗੀ ਜਰਸੀ ਆ, ਮੰਨ ਲਓ ਤੁਸੀਂ ਜਰਸੀ ਦਾ ਸ਼ੌਕ ਰੱਖਦੇ ਆ ਤਾਂ ਤੁਹਾਡੇ ਵਾਸਤੇ ਤੋਹਫਾ ਹੀ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।